ਸਿੰਘ ਬਾਜਾ ਸਾਫ ਦਾ ਸਪੰਜ ਪਿੰਡ ਮਲਕਪੁਰ ਸਥਾਨਾ ਸਿਵਲ ਲਾਈਨ ਬਟਾਲਾ ਹਾਂਜੀ ਮੇਰਾ 2510 2024 ਨੂੰ ਸ਼ੁਕਰਵਾਰ ਦਿਨ ਜਾਂ ਤਿੰਨ ਕੋਈ ਮੋਬਾਈਲ ਕੋ ਚਾਹੀ ਤੇ ਕੱਲ 11 ਵਜੇ ਮੈਨੂੰ ਫੋਨ ਗਿਆ ਸੀ ਸਾਈਬਰ ਕ੍ਰਾਈਮ ਬ੍ਰਾਂਚ ਵੱਲੋਂ ਕਿ ਤੁਹਾਡਾ ਮੋਬਾਈਲ ਲੱਭ ਗਿਆ 15 ਦਿਨਾਂ ਚ ਮੇਰਾ ਮੋਬਾਈਲ ਲੱਭ ਗਿਆ ਤੇ ਪੁਲਿਸ ਦਾ ਬੜਾ ਵੱਡਾ ਚੰਗਾ ਪ੍ਰਾਲਾ ਪੁਲਿਸ ਉਹਦਾਈ ਦੀ ਪਾਤਰ ਹੈ ਤੇ ਲੋਕ ਸਹਿਯੋਗ ਦੇਣ ਤੇ ਪੁਲਿਸ ਵੀ ਚੰਗੇ ਸਯੋਗ ਦਿੰਦੀ ਹੈ ਤੇ ਜਿਹੜਾ ਕ੍ਰਾਈਮ ਹੈ ਇਹਦੇ ਨਾਲ ਕ੍ਰਾਈਮ ਨੂੰ ਠੱਲ ਪਏਗੀ ਤੇ ਚੋਰੀਆਂ ਜਿਹੜੀਆਂ ਕਰਦੇ ਨੇ ਆਮ ਤੌਰ ਤੇ ਚੋਰੀਆਂ ਮੋਟਰਸਾਈਕਲ ਹੋਰ ਚੀਜ਼ਾਂ ਨਹੀਂ ਬਥੇਰੀਆਂ ਹੁੰਦੀਆਂ ਨੇ ਪਰ ਜੇ ਸਮੇਂ ਸਿਰ ਉਹਦੀ ਕੰਪਲੇਂਟ ਕਰਾਈ ਜਾਵੇ ਤੇ ਉਸ ਕੰਪਲੇਂਟ ਦੇ ਉੱਤੇ ਅਮਲ ਪੁਲਿਸ ਕਰਦੀ ਹੈ ਉਹਨੂੰ ਟ੍ਰੇਸ ਕੀਤਾ ਜਿਦ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਸਟੇਜ ਤੋਂ ਭਈ ਇਹ 1 ਮਹੀਨੇ ਦੀ ਪਲਬਦੀ ਹੈ ਪੁਲਿਸ ਪੰਜਾਬ ਪੁਲਿਸ ਦੀ 120 ਮੋਬਾਈਲੋਂ ਨਾ ਟ੍ਰੇਸ ਕੀਤੇ ਨੇ ਜਿਨ੍ਹਾਂ ਦੀ ਕੀਮਤ ਅਸਤੇ ਨੇ 20 ਲੱਖ ਰੁਪਈਆ ਪੈਸੇ ਦੀ ਗੱਲ ਨਹੀਂ ਚੀਜ਼ ਭਾਵੇਂ 10 ਰੁਪਏ ਘਾਚੇ ਲੱਭ ਜਾਣਾ ਜਿੰਨੀ ਖੁਸ਼ੀ ਉਹ 10 ਲੱਭਣ ਚ ਹੁੰਦੀ ਹੈ ਨਾ ਉਹ ਨਹੀਂ ਹੋਰ ਕਿਸ ਚੀਜ਼ ਚ ਨਹੀਂ ਹੁੰਦੀ ਇਸ ਕਰਕੇ ਪੁਲਿਸ ਬਟਾਲਾ ਪੁਲਸ ਦਾ ਜਿਹੜਾ ਪ੍ਰਾਲਾ ਬਹੁਤ ਹੀ ਸਤਕਾਰ ਇਹਦਾ ਕਰਨਾ ਚਾਹੀਦਾ ਬੜਾ ਚੰਗਾ ਪ੍ਰਾਲਾ ਤੇ ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਬੋਲੀਓ ਹਾਂਜੀ ਮੇਰਾ ਨਾਮ ਸੁਪਰੀਤ ਕੌਰ ਹੈ ਮੈਂ ਬਟਾਲਾ ਤੋਂ ਹੀ ਬਿਲੋਂਗ ਕਰਦੀ ਆ ਤੇ ਮੈਨੂੰ 2 3 ਡੇਸ ਪਹਿਲਾਂ ਹੀ ਫੋਨ ਔਰ ਮੈਸੇजेस ਆਏ ਪੁਲਿਸ ਲਾਈਨ ਵੱਲੋਂ ਬਟਾਲਾ ਤੋਂ ਥੈਨ ਮੈਨੂੰ ਇਹ ਪਹਿਲਾਂ ਯਕੀਨ ਨਹੀਂ ਹੋ ਰਿਹਾ ਸੀ ਮੇਰਾ ਫੋਨ ਜਿਹੜਾ ਲੌਸਟ ਹੋਇਆ ਸੀ ਇਹਨੂੰ 6 ਮਨਥ ਹੋ ਗਏ ਸੀਗੇ ਤੇ ਬਟ ਜਿਵੇਂ ਆਪਾਂ ਕਹਿ ਲਉ ਕਿ ਪੁਲਿਸ ਤੇ ਆਪਾਂ ਨੂੰ ਇੱਕ ਯਕੀਨ ਜਿਹਾ ਨਹੀਂ ਆਉਂਦਾ ਬਟ ਜਦੋਂ ਮੈਂ ਇੱਥੇ ਪਹੁੰਚੀ ਥੈਨ ਮੈਨੂੰ ਬਹੁਤ ਐਕਸਾਈਟਡ ਮੈਂ ਫੀਲ ਕਰ ਰਹੀ ਆ ਕਿ ਮੈਨੂੰ ਮੇਰਾ ਫੋਨ ਜਿਹੜਾ ਆ ਉਹ ਵਾਪਸ ਮਿਲ ਰਿਹਾ ਹੈ ਫੋਨ ਕਿੱਥੇ ਗਵਾਚਿਆ ਸੀ ਮੇਰਾ ਫੋਨ ਜਦ ਤੇ ਰਸਤੇ ਵਿੱਚ ਹੀ ਗਵਾਚਾ ਸੀਗਾ ਆਈ ਥਿੰਕ ਆਟੋ ਵਿੱਚ ਬੈਠੀ ਸੀ ਲੇਡੀ ਸੀ ਮੇਰੇ ਨਾਲ 올ਡੇਜ ਐਂਡ ਉਹਨਾਂ ਨੇ ਸ਼ਾਇਦ ਮੇਰਾ ਇਹ ਫੋਨ ਜਿਹੜਾ ਆ ਤੁਸੀਂ ਐਪਰੀਸ਼ੀਏਟ ਕਰਦੇ ਹੋ ਪੁਲਿਸ ਆਈ ਰੀਅਲੀ ਐਪਰੀਸ਼ੀਏਟ टुडे ਆਈ ਕੇਮ ਆਈ ਵੁੱਡ ਲਾਈਕ ਟੂ ਥੈਂਕਸ ਫਾਰ ਦੀ ਪੁਲਿਸ ਸਟੇਸ਼ਨ ਆਫ ਬਟਾਲਾ ਥੈਂਕ ਯੂ ਕਿੰਨਾ ਚਿਰ ਫੋਕਸ ਐਟ ਲੀਸਟ 6 ਮੰਥ ਮੇਰਾ ਜੂਨ ਦੀ ਗੱਲ ਹੈ ਐਂਡ ਅੱਜ ਮੈਨੂੰ ਇਹ ਜਿਹੜਾ ਆ ਬਹੁਤ ਅੱਛਾ ਲੱਗ ਰਿਹਾ ਆ ਮੇਰਾ ਨਾਮ ਸੁਮਧਰੀਤਾ ਮੇਰਾ ਨਾਮ ਸੁਮਧਰੀਤਾ ਅਸੀਂ ਪਟਾ ਲੇਟਾਂ ਸਾਹੂਪਰੇ ਤੋਂ ਇਹ ਕੋਈ ਖਾਣ ਮੈਂ ਕੋਈ ਨਹੀਂ ਦਾ ਹਾਂਜੀ ਹਾਂਜੀ ਵਾਪਸ ਦੇਤਾ ਬੜੀ ਬੜੀ ਖੁਸ਼ੀ ਹੈ ਬਹੁਤ ਥੈਂਕ ਯੂ ਥੈਂਕ ਯੂ ਕਿਸ ਤਰ੍ਹਾਂ ਦਾ ਪਤਾ ਇਹ ਸਰ ਇਹਨਾਂ ਨੇ ਮੈਂ ਕੰਪਲੇਨ ਕਰਵਾਈ ਸੀਗੀ ਤੇ ਮੈਡਮ ਇੱਕ ਮੇਰੀ ਉਧਰ ਲੱਗੀ ਹੋਈ ਆ ਉਹਨਾਂ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ ਮਿਲ ਜਾਊਗਾ ਤੇ ਕੋਸ਼ਿਸ਼ ਕਰ ਰਹੇ ਹਾਂ ਇਹ ਮੇਰੇ ਹਸਬੰਡ ਡਿਊਟੀ ਤੋਂ ਆ ਰਹੇ ਸੀ ਤੇ ਰਸਤੇ ਵਿੱਚ ਹੀ ਨਿਕਾਲ ਲਿਆ ਕਿਸੇ ਨੇ ਉਹਨਾਂ ਨੂੰ ਇਹਦਾ ਮਤਲਬ ਕਿ ਕੰਪਲੇਂਟ ਜ਼ਰੂਰ ਕਰੋ ਹਾਂਜੀ ਹਾਂਜੀ ਜ਼ਰੂਰ ਜ਼ਰੂਰ ਹਿੰਦੀ ਲੱਗਦਾ ਤਾਂ ਬਹੁਤ ਖੁਸ਼ੀ ਹੈ ਸਰ ਬਹੁਤ ਖੁਸ਼ੀ ਸਾਰਿਆਂ ਨੂੰ ਮਿਲਣਾ ਚਾਹੀਦਾ ਹੈ ਨਾ ਕੰਪਲੇਨ ਜ਼ਰੂਰੀ ਹੈ ਧੰਨਵਾਦ ਹੈ ਜੀ ਤੁਹਾਡਾ ਨਹੀਂ ਬਿਲਕੁਲ ਨਹੀਂ ਸੀ ਆਸੇ ਕੀ ਹੁਣ 5 ਦਿਨ ਤੋਂ ਆਸੋਗੀ ਕਿ ਨਹੀਂ ਹੁਣ ਮਿਲ ਜਾਈਏ ਰਿਪੋਰਟ ਕਰਾਣੀ ਜ਼ਰੂਰੀ ਹੈ ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ ਮੇਰਾ ਨੰਬਰ 9815822 ਪ੍ਰਸਾਦ ਵੀਰ ਜੀ ਸਾਡਾ ਫੋਨ ਜੀ ਸ੍ਰੀ ਅਨੰਦਪੁਰ ਸਾਹਿਬ ਹੋਲੇ ਮਹਲੇ ਤੇ ਗਵਾਚਾ ਸੀ 4 2024 ਵਿੱਚ ਹੀ ਹੋਲੇ ਮਹਲੇ ਦੇ ਅੱਜ 7 ਮਹੀਨੇ ਹੋ ਗਏ ਨੇ ਤੇ ਸਾਡਾ ਸ਼ਹਿਰ ਸ੍ਰੀ ਰਗਬਿੰਦਪੁਰ ਆਈ ਕਿਰਪਾ ਕਰਕੇ ਇਹ ਕਿੱਦਾਂ ਲੱਗਦਾ ਤੁਹਾਨੂੰ ਇਹ ਪੁਲਿਸ ਨੂੰ ਖਰਤੂਸੀ ਅਪਰੀਸ਼ੀਏਟ ਕਰਦੇ ਜੇ ਇੱਕ ਦੱਬ ਕੇ ਲੱਗਾ ਤੁਹਾਨੂੰ ਹਾਂਜੀ ਬਾਬਾ ਜੀ ਇਹਦੇ ਗੱਲ ਬੜੀ ਵਧੀਆ ਆ ਇਹ ਉਪਰਾਲਾ ਵੀ ਬੜਾ ਵਧੀਆ ਆ ਬਾਬਾ ਜੀ ਇਹ ਇਹਨਾਂ ਨੇ ਬੜੀ ਵਧੀਆ ਸੇਵਾ ਕੀਤੀ ਹੈ ਇਹ ਸੇਵਾ ਆ ਕਿਉਂਕਿ ਹਰ ਇੱਕ ਨੇ ਮਿਹਨਤ ਨਾਲ ਹੌਣ ਲਿਆ ਸੀ ਤੇ ਆਪਾਂ ਵੀ ਮਿਹਨਤ ਨਹੀਂ ਹੌਣ ਲਿਆ ਸੀ ਤੇ 7 ਮਹੀਨੇ ਹੋ ਗਏ ਆ ਸਾਨੂੰ ਆਸ ਹੀ ਨਹੀਂ ਕਿ ਸਾਡਾ ਹੌਣ ਲੱਭੂਗਾ 200 ਕਿਲੋਮੀਟਰ ਦੀ ਜਾ ਕੇ ਤੁਹਾਡਾ ਮੋਬਾਈਲ ਗਵਾਚਾ ਹਾਂਜੀ ਹਾਂਜੀ ਤੇ ਮੈਨੂੰ ਲੱਗਦਾ ਬਾਕੀਆਂ ਦੇ ਇਸ ਤੋਂ ਵੀ ਦੂਰ ਗਵਾਚੇ ਹੋਣਗੇ ਪਰ ਦੂਰੋਂ ਵੀ ਲੱਭ ਜਾਂਦਾ ਹੈ ਹੱਜ ਪਤਾ ਲੱਗ ਹੀ ਆਸ ਉੱਦਾਂ ਆਸ ਹੈ ਤੇ ਨਹੀਂ ਸੀ ਪਰ ਹਾਂਜੀ ਧੰਨਵਾਦ ਕਰਦੇ ਆਂ ਕਿ ਇਹਨਾਂ ਨੇ ਹੋਣ ਲੱਗ ਪਿਆ ਜੀ ਨਾਮ ਜੀ ਮੇਰਾ 24 2024 ਨੂੰ ਮੋਬਾਈਲ ਗਵਾਚਿਆ ਜੀ ਡੇਅ ਰੋਡ ਤੇ ਬਟਰ ਆਸ ਨਹੀਂ ਸੀ ਹੈਗੀ ਪਰ ਪੰਜਾਬ ਪੁਲਿਸ ਨੇ ਲੱਭ ਕੇ ਦਿੱਤਾ ਹੈ ਤੇ ਆ ਪ੍ਰਾਊਡ ਕਰਦੇ ਆ ਪੰਜਾਬ ਪੁਲਿਸ ਤੇ ਤੇ ਐਸਐਸਪੀ ਬਟਾਲਾ ਤੇ ਬਹੁਤ ਵਧੀਆ ਪ੍ਰਾਲਾ ਬਟਾਲਾ ਪੰਜਾਬ ਪੁਲਿਸ ਦਾ ਤੇ ਬਹੁਤ ਧੰਨਵਾਦ ਆਟਾ ਪੰਜਾਬ ਪੁਲਿਸ ਜਿਹੜੇ ਕੰਪਲੇਂਟ ਨਹੀਂ ਲਪਾਉਂਦੇ ਚੀਜ਼ ਗਵਾਚੀ ਕਿ ਉਹਨਾਂ ਨੂੰ ਕੰਪਲੇਂਟ ਲਖਵਾਉਣੀ ਚਾਹੀਦੀ ਜਿਹੜੇ ਨਹੀਂ ਲਖਵਾਉਂਦੇ ਕਿਉਂਕਿ ਜੇ ਤੁਹਾਡੇ ਲੱਭ ਸਾਡੇ ਤੁਹਾਡੇ ਵੀ ਸਾਡੇ ਦੇ ਮੋਬਾਈਲ ਲੱਭ ਸਕਦੇ ਆ ਜਿਨ੍ਹਾਂ ਦੇ ਵੀ ਗਵਾਚੇ ਹੈ ਜੋਰ ਕੰਪਲੇਂਟ ਕਰਵਾਉਣ ਤੇ ਮੋਬਾਈਲ ਲੱਭਣਗੇ ਤੇ ਆਟਾ ਵੀ ਲੱਭ ਕੇ ਦਿੱਤਾ ਹੈ ਤੇ ਸ਼ਾਇਦ ਪਹਿਲੀ ਵਾਰ ਹੀ ਕਰ ਰਹੇ ਨੇ ਲੇਕਿਨ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਹੁੰਦਾ ਰਿ ਤਾ ਲੋਕਾਂ ਨੂੰ ਅਵੇਅਰਨੈਸ ਕੱਟ ਹੈ ਤਾਂ ਕਰਕੇ ਇਹ ਵੀ ਇੱਕ ਪਰਪਸ ਹੀਗਾ ਇਸ ਫੰਕਸ਼ਨ ਦਾ ਸੋ ਥੈਟ ਲੋਕਾਂ ਦੇ ਕੋਲ ਇਹ ਚਲਾ ਜਾਵੇ ਕਿ ਇਸ ਤਰ੍ਹਾਂ ਜੇ ਮੋਬਾਈਲ ਕਿਸੇ ਦਾ ਗਵਾਚ ਜਾਂਦਾ ਹੈ ਤਾਂ ਉਹਨੂੰ ਰਿਟਰੀਵ ਕੀਤਾ ਜਾ ਸਕਦਾ ਹੈ ਸਰ ਕਿੰਨਾ ਕੁ ਵੱਡਾ ਚੈਲੰਜ ਹੋਣ ਜਾਏ ਕਿਉਂਕਿ ਇੱਕ ਮੋਬਾਈਲ ਸ਼ਾਇਦ ਮੈਂ ਗਲਤ ਕਰ ਰਿਹਾ ਕਿਸੇ ਦਾ ਨੰਬਰ ਕੋ ਸਾਹ ਦਿਲਾ ਚਾਹੇ ਕਿ ਅੰਮ੍ਰਿਤਸਰ ਗਵਾਚਾ ਉਹ ਮਿਲਣਾ ਕਿਤੋਂ ਹੈ ਸਾਈਬਰ ਸੈਕਿਉਰਿਟੀ ਇਹ ਵੀ ਪੁੱਛਣਾ ਇਹ ਬਿਲਕੁਲ ਇੱਕ ਚੈਲੰਜ ਹੈਗਾ ਤਾਂ ਇਹਦੇ ਵਿੱਚ ਹੀ ਸਾਡੀ ਟੀਮ ਨੇ ਬੜਾ ਦਿਨ ਰਾਤ ਕੰਮ ਕਰਕੇ ਇਹ ਜਦੋਂ ਅਸੀਂ ਰਿਟਰੀਵ ਵੀ ਕਰ ਰਹੇ ਸੀਗੇ ਇਹ ਨਹੀਂ ਸੀ ਕਿ ਬਟਾਲੇ ਸਾਨੂੰ ਮਿਲੇ ਮਤਲਬ ਸੂਬੇ ਦੇ ਵਿੱਚ ਕੁਝ ਸੂਬੇ ਤੋਂ ਬਾਹਰ ਵੀ ਕੁਝ ਮੋਬਾਈਲ ਫੋਨਸ ਮਿਲੇ ਸਾਨੂੰ ਉੱਥੇ ਐਫਰਟ ਕਰਕੇ ਉੱਥੇ ਜਾਣਾ ਮੋਬਾਈਲ ਫੋਨ ਰਿਟਰੀਵ ਕਰਨਾ ਬੜਾ ਮਿਹਨਤ ਦਾ ਕੰਮ ਸੀਗਾ ਬਟ ਚਲਾਗਾ ਯੋਗ ਕੰਮ ਸਾਡੀ ਟੀਮ ਦਾ ਇਹ ਦੇ ਵਿੱਚ ਸੀਗਾ ਅੱਗੇ ਤੋਂ ਵੀ ਚਾਲੂ ਰਹੇਗਾ ਬਿਲਕੁਲ ਬਿਲਕੁਲ ਇਹ ਅਸੀਂ ਅੱਜ ਇੱਕ ਫੰਕਸ਼ਨ ਕਰ ਲਿਆ ਬਟ ਇਹ ਕੰਟੀਨਿਊਸ ਪ੍ਰੋਸੈਸ ਹੈ ਗਾਂ ਅਸੀਂ ਹੋਰ ਵੀ ਲੋਕਾਂ ਦੇ ਜਿਹੜੇ ਫੋਨ ਹੋਣਗੇ ਉਹਨਾਂ ਨੂੰ ਵਿਲ ਹੈਂਡ ਮੋਰ ਲੋਕਾਂ ਵੱਲੋਂ ਕਿੰਨਾ ਕੁ ਸਹਿਯੋਗ ਬਹੁਤ ਸਹਿਯੋਗ ਹੈ ਤੁਸੀਂ ਦੇਖ ਰਹੇ ਹੋ ਲੋਕੀ ਜਿਹੜੇ ਇੱਥੇ ਆਏ ਨੇ ਬੜੇ ਐਕਸਾਈਟਿਡ ਨੇ ਬੜੇ ਖੁਸ਼ ਨੇ ਮੁਸਕਰਾ ਰਹੇ ਨੇ ਤਾਂ ਉਹਦੇ ਕਰਕੇ ਜਿਵੇਂ ਸਾਡੀ ਜਿਹੜੀ ਮਿਹਨਤ ਹੈ ਤਾਂ ਉਹ ਸਾਨੂੰ ਮਿਲ ਗਿਆ ਉਹਦਾ ਜਿਹੜਾ ਅਸੀਂ ਕਰ ਲਿਆ ਇਹਨਾਂ ਦੀ ਮੁਸਕਰਾਹਟ ਦੇਖ ਕੇ ਕਈ ਵਾਰ ਇਹਨੇ ਕੰਪਲੇਂਟ ਜਿਹੜੀ ਪੁਲਿਸ ਕੋ ਡਾਊਟ ਹੋ ਜਾਂਦੇ ਵੀ ਨਹੀਂ ਕੰਪਲੇਂਟ ਕਰੋ ਉਹਦੇ ਬਾਰੇ ਕੀ ਕਹਿਣਾ ਚਾਹੀਦਾ ਨਹੀਂ ਜਦੋਂ ਵੀ ਇਨ